ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਕੋਦਰ ਦੀ ਵਿਦਿਆਰਥਣ ਜੈਸਿਕਾ ਨੇ ਬਿਨਾਂ ਟਿਊਸ਼ਨ ਆਪਣੇ ਅਧਿਆਪਕਾਂ ਦੇ ਸਹਿਯੋਗ ਨਾਲ ਦਸਵੀਂ ਦੀ ਹੋਈ ਪ੍ਰੀਖਿਆ ਵਿੱਚੋਂ ਪੰਜਾਬ ਵਿੱਚੋਂ ਪੰਜਵਾਂ ਰੈਂਕ ਹਾਸਲ ਕੀਤਾ। ਕਹਿੰਦੇ ਨੇ, ਜਿਸ ਨੇ ਕਾਮਯਾਬ ਹੋਣਾ ਹੈ, ਉਹ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਵੀ ਹੋ ਜਾਂਦਾ ਹੈ। ਨਕੋਦਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਜੈਸਿਕਾ ਨੇ ਅਠਾਨਵੇਂ ਪਰਸੈਂਟ ਨੰਬਰ ਲੈ ਕੇ ਜ਼ਿਲ੍ਹਾ ਜਲੰਧਰ ਵਿੱਚੋਂ ਪਹਿਲਾ ਅਤੇ ਪੰਜਾਬ ਵਿੱਚੋਂ ਪੰਜਵਾਂ ਰੈਂਕ ਹਾਸਲ ਕਰਕੇ ਨਕੋਦਰ ਦਾ ਸਕੂਲ ਅਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਪਿਤਾ ਹਰਜੀਤ ਰਤੂ ਦੀ ਇਸ ਲਾਡਲੀ ਬੇਟੀ ਨੇ ਬਿਨਾਂ ਟਿਊਸ਼ਨ ਪੜ੍ਹ ਕੇ ਆਪਣੇ ਆਪ ਅਧਿਆਪਕਾਂ ਦੇ ਸਹਿਯੋਗ ਨਾਲ ਅੱਵਲ ਨੰਬਰ ਪ੍ਰਾਪਤ ਕੀਤੇ। ਜੈਸਿਕਾ ਨੇ ਦੱਸਿਆ ਕਿ ਉਹ ਅੱਗੇ ਜਾ ਕੇ ਡਾਕਟਰ ਬਣਨਾ ਚਾਹੁੰਦੀ ਹੈ। ਨਕੋਦਰ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਜੈਸਿਕਾ ਜੀ, ਦਸਵੀਂ ਕਲਾਸ ਦੇ ਵਿੱਚੋਂ ਜ਼ਿਲ੍ਹੇ ਵਿੱਚ ਪਹਿਲੇ ਨੰਬਰ ਤੇ ਆਉਣ ਤੇ ਔਰ ਪੰਜਾਬ ਵਿੱਚ ਪੰਜਵੇਂ ਨੰਬਰ ਤੇ ਆਉਣ ਤੇ ਕਿੱਦਾਂ ਮਹਿਸੂਸ ਕਰ ਰਹੇ ਹੋ?
ਅ, ਮਤਲਬ ਮੈਂ ਤਾਂ ਬਹੁਤ ਜ਼ਿਆਦਾ ਮਤਲਬ ਵਧੀਆ ਮਹਿਸੂਸ ਕਰ ਰਹੀ ਹਾਂ ਕਿ ਲਾਈਕ ਮੈਂ ਮੇਰੀ ਜਿਹੜੀ ਇੰਨੀ ਮਿਹਨਤ ਸੀ, ਜਿਹੜੀ ਮੈਂ ਦਿਨ ਰਾਤ ਇੱਕ ਕੀਤੀ ਸੀ, ਉਹਦਾ ਮੈਨੂੰ ਫਲ ਮਿਲਿਆ। ਅਤੇ ਮੈਨੂੰ ਇੱਦਾਂ ਸੀ ਕਿ ਮਤਲਬ ਕਿ ਮੈਂ ਕੁਛ ਨਾ ਕੁਛ ਤਾਂ ਹਾਸਲ ਕਰਕੇ ਕੁਛ ਨਾ ਕੁਛ ਬਣਨਾ। ਇਸ ਕਰਕੇ ਮੈਨੂੰ ਇੱਦਾਂ ਸੀ ਕਿ ਮੈਂ ਸ਼ੁਰੂ ਤੋਂ ਹੀ ਮਤਲਬ ਲਾਈਕ ਕਿ ਆਪਣਾ ਜਿਹੜੀ ਫਾਊਂਡੇਸ਼ਨ ਹੈ ਉਹ ਮਤਲਬ ਬਿਲਕੁਲ ਅ, ਮਤਲਬ ਤਿਆਰ ਰੱਖਾਂ ਕਿ ਅੱਗੇ ਜਾ ਕੇ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ। ਇਸ ਕਰਕੇ ਮੈਂ ਇੰਨਾ ਜ਼ਿਆਦਾ ਪੜ੍ਹੀ ਹਾਂ ਕਿ ਲਾਈਕ ਅੱਜ ਮੈਂ ਇਸ ਰੈਂਕ 'ਤੇ ਹਾਂ। ਇਸ ਲਈ ਮੈਂ ਬਹੁਤ ਜ਼ਿਆਦਾ ਆਪਣੇ 'ਤੇ ਵੀ ਪ੍ਰਾਊਡ ਫੀਲ ਕਰ ਰਹੀ ਹਾਂ।
ਕਿੰਨੇ ਪਰਸੈਂਟ ਨੰਬਰ ਆਏ ਔਰ ਕਦੀ ਟਿਊਸ਼ਨ ਵਗੈਰਾ ਲਈ ਸੀ?
ਮੇਰੇ ninety eight point six two percent ਆਏ ਆ ਅਤੇ ਮਤਲਬ ਮੈਂ ਕੋਈ ਟਿਊਸ਼ਨ ਨਹੀਂ ਲਈ, ਮੈਂ ਟੀਚਰਸ ਤੋਂ ਆਪਣੇ ਡਾਊਟ ਕਲੀਅਰ ਕਰਕੇ and without any coaching self study ਕਰਕੇ ਮੈਂ ਇਹ ਰੈਂਕ ਹਾਸਲ ਕੀਤੀ।
ਅੱਗੇ ਫਿਊਚਰ ਪਲੈਨਿੰਗ ਕੀ ਆ ਤੁਹਾਡੀ?
I want to become doctor.
Doctor ਵਾਸਤੇ ਅ, ਬਣਨ ਵਾਸਤੇ ਬਹੁਤ ਜ਼ਿਆਦਾ ਅ, ਜਿੱਦਾਂ ਕਹਿ ਲਓ ਕਈ ਚੀਜ਼ਾਂ ਦੀ ਜ਼ਰੂਰਤ ਆ, ਅ, ਘਰ ਦੇ ਜਿੱਦਾਂ ਪੂਰੇ ਕੈਪੇਬਲ ਵੀ ਆ ਔਰ ਸਪੋਰਟ ਕਰਨਗੇ ਪੂਰੀ ਤੁਹਾਨੂੰ?
ਐਕਚੁਅਲੀ ਕਿ ਲਾਈਕ ਕਿ ਮੈਨੂੰ ਸੀ ਕਿ like M B B S five years ਦੀ ਹੁੰਦੀ ਆ, ਇਸ ਕਰਕੇ ਉਸ ਤੋਂ ਪਹਿਲਾਂ ਮੈਂ ਨੀਟ ਕਲੀਅਰ ਕਲੀਅਰ ਕਰੂੰਗੀ ਤਾਂ ਕਿ ਮੈਂ ਮੈਨੂੰ ਗਵਰਨਮੈਂਟ ਕਾਲਜ ਦੇ ਵਿੱਚ ਸੀਟ ਮਿਲ ਜਾਵੇ ਐਂਡ ਮੇਰੀ ਐਮ ਬੀ ਬੀ ਐਸ ਜ਼ਿਆਦਾ ਮਤਲਬ ਖਰਚੇ ਤੋਂ ਬਗੈਰ ਮੇਰੀ ਜਿਹੜੀ ਡਾਕਟਰਿੰਗ ਦੀ ਜਿਹੜਾ ਮੇਰਾ ਕਰੀਅਰ ਹੈ ਉਹ ਬਿਲਕੁਲ ਮੈਂ ਹਾਸਲ ਕਰਾਂ।
ਸੋ ਬਹੁਤ ਵਧੀਆ ਸੋਚ ਹੈ ਤੁਹਾਡੀ, ਇਹ ਇਸ ਇਸ ਚੀਜ਼ ਦਾ ਬਹੁਤ ਵਧੀਆ ਤਰੀਕੇ ਨਾਲ ਜਵਾਬ ਦਿੱਤਾ। ਔਰ ਫਿਊਚਰ ਵਿੱਚ ਆਉਣ ਵਾਲੇ ਸਟੂਡੈਂਟਸ ਜਿਹੜੇ ਦਸਵੀਂ ਕਲਾਸ 'ਚ ਪੜ੍ਹਦੇ ਆ ਜਾਂ ਹੋਰ ਛੋਟੀਆਂ ਕਲਾਸਾਂ 'ਚ ਪੜ੍ਹਦੇ ਆ, ਉਹਨਾਂ ਨੂੰ ਉਹ ਆਪਣੀ ਲਾਈਫ ਦੇ ਵਿੱਚ ਵਧੀਆ ਤਰੀਕੇ ਨਾਲ ਗੋਲ ਸੈੱਟ ਕਰ ਸਕਣ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਲਾਈਕ ਕਿ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਇਹਦੇ ਲਈ ਮਿਹਨਤ ਕਰਨੀ ਪੈਣੀ ਹੈ ਕਿ ਉਹਨਾਂ ਨੇ ਕੁਛ ਅੱਗੇ ਬਣਨਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਕਿ ਆਪਣ ਆਪਣਾ ਗੋਲ ਸੈੱਟ ਕਰਨਾ ਚਾਹੀਦਾ ਕਿ ਉਹਨਾਂ ਨੂੰ ਕੀ ਬਣਨਾ। ਉਸ ਬੇਸ 'ਤੇ ਉਹਨਾਂ ਨੂੰ ਇੰਨੀ ਜ਼ਿਆਦਾ ਸਟੱਡੀ ਕਰਨੀ ਚਾਹੀਦੀ ਹੈ ਕਿ ਲਾਈਕ ਉਹ ਪਲੱਸ ਵਨ ਪਲੱਸ ਟੂ ਦੇ ਵਿੱਚ ਵੀ ਆਪਣਾ ਜਿਹੜਾ ਉਸ ਉਸੇ ਕਰੀਅਰ ਦੀ ਲਾਈਨ ਦੇ ਵਿੱਚ ਆਪਣਾ ਫਾਊਂਡੇਸ਼ਨ ਬਣਾਉਣ ਅਤੇ ਕੁਛ ਨਾ ਕੁਛ ਹਾਸਲ ਕਰਨ। ਅਤੇ ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਲਾਈਕ ਰੈਗੂਲਰ ਸਟੱਡੀ ਕਰੋ ਤਾਂ ਇੰਨਾ ਬਰਡਨ ਨਹੀਂ ਲੱਗੇਗਾ। ਪੜ੍ਹਾਈ ਨਾਲ ਬਹੁਤ ਜ਼ਿਆਦਾ ਫਰੈਂਡਲੀ ਹੋਣਾ ਪੈਂਦਾ ਹੈ, ਤਾਂ ਹੀ ਇਸ ਪੋਜੀ ਇਹ ਪੋਜੀਸ਼ਨ ਹਾਸਲ ਕੀਤੀ।
ਕੋਈ ਇੱਦਾਂ ਦਾ ਸਪੈਸ਼ਲ ਸਬਜੈਕਟ ਜਿਹਦਾ ਜਿਹੜਾ ਔਖਾ ਲੱਗਦਾ ਹੋਵੇ?
ਮੈਨੂੰ ਸਾਰੇ ਹੀ ਮਤਲਬ ਠੀਕ ਲੱਗਦੇ ਆ ਕਿ ਮਤਲਬ ਮੈਨੂੰ ਕੋਈ ਜ਼ਿਆਦਾ ਔਖਾ ਨਹੀਂ ਲੱਗਦਾ, ਕਿਉਂਕਿ ਜਦੋਂ ਆਪਾਂ ਚੀਜ਼ ਨੂੰ ਸਮਝ ਕੇ ਕਰਦੇ ਹਾਂ ਤਾਂ ਕੋਈ ਚੀਜ਼ ਔਖੀ ਨਹੀਂ ਹੈਗੀ।
ਸਬਜੈਕਟ ਨੂੰ ਸਮਝਣਾ ਕਿੰਨਾ ਕੁ ਸਰਲ ਹੁੰਦਾ ਹੈ, ਮਤਲਬ ਉਹਨੂੰ ਕਿਸ ਤਰੀਕੇ ਨਾਲ ਤੁਸੀਂ ਪੜ੍ਹਦੇ ਸੀ ਲੈਸਨ ਨੂੰ?
ਸਬਜੈਕਟ ਲਾਈਕ ਜਦੋਂ ਟੀਚਰ ਪੜ੍ਹਾਉਂਦੇ ਆ, ਉਹਨੂੰ ਇੱਕ ਵਾਰ ਘਰ ਦੁਬਾਰੋਂ ਆ ਕੇ ਪੜ੍ਹਨਾ ਆ ਅਤੇ ਜਾਂ ਲਾਈਕ ਉਹਦੇ ਰਿਲੇਟਿਡ ਜਿੰਨਾ ਟੋਪਿਕ ਕਵਰ ਹੋਇਆ, ਉਹਦੇ ਰਿਲੇਟਿਡ ਕੁਐਸਚਨ ਆਨਸਰਸ ਪ੍ਰੈਕਟਿਸ ਕਰਕੇ ਦੇਖਣੇ ਆ, ਅਤੇ ਜਦੋਂ ਲਾਈਕ ਇੱਕ ਵਾਰ ਵੀਕ ਖਤਮ ਹੋ ਗਿਆ ਤਾਂ ਸੰਡੇ ਦੇ ਵਿੱਚ ਉਹਨੂੰ ਇੱਕ ਵਾਰ ਦੁਬਾਰੋਂ ਦੁਬਾਰੋਂ ਰਿਵਾਈਜ਼ ਕਰ ਲਈਏ, ਤਾਂ ਕਿ ਮਤਲਬ ਕਿ ਉਹ ਤੁਹਾਡੇ ਮਾਇੰਡ ਦੇ ਵਿੱਚ ਫਿਕਸ ਹੋ ਜਾਏ।
ਆਪਣੇ ਇਸ ਨਕੋਦਰ ਦੇ ਵਿੱਚ ਤੁਸੀਂ ਹੁਣ ਆਪਣਾ ਇੰਨਾ ਹਾ- ਨਾਮ ਹਾਸਲ ਕੀਤਾ ਆ, ਤੇ ਵੱਖ-ਵੱਖ ਜਿਹੜੇ ਨੁਮਾਇੰਦੇ ਆ ਕੇ ਤੁਹਾਨੂੰ ਸ਼ਾਬਾਸ਼ੀ ਦੇ ਰਹੇ ਆ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ। ਮੈਂ ਲਾਈਫ ਦੇ ਵਿੱਚ ਸੋਚਿਆ ਨਹੀਂ ਸੀ ਕਿ ਮੇਰੀ ਲਾਈਫ ਦੇ ਵਿੱਚ ਇਹ ਵੀ ਮੂਮੈਂਟ ਆਵੇਗਾ, ਅਤੇ ਮੈਨੂੰ ਤਾਂ ਇੰਨਾ ਵਧੀਆ ਫੀਲ ਹੋ ਰਿਹਾ ਕਿ ਲਾਈਕ ਮੈਂ ਇਹ ਮੂਮੈਂਟ ਹਮੇਸ਼ਾ ਯਾਦ ਰੱਖਾਂਗੀ ਕਿ ਨਾ ਮੈਨੂੰ ਆਪਣੇ 'ਤੇ ਵੀ ਅਤੇ ਮਤਲਬ ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਆ ਮੇਰੇ ਲਈ, ਅਤੇ ਇਸ ਕਰਕੇ ਇਹ ਮੈਨੂੰ ਕਦੇ ਭੁੱਲ ਨਹੀਂ ਸਕਦਾ।